ਇੱਧਰ ਨੂੰ ਆ।
ਦੀ ਜਨਤਾ ਦਾ ਕਿ ਇਹ ਸਾਰਿਆਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨੂੰ ਭਰਵਾਂ ਹੁੰਗਾਰਾ ਦਿੱਤਾ ਹੈ ਔਰ ਤਿਉਹਾਰ ਨੂੰ ਆਪਾਂ ਇੱਕ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਇੱਕ ਫੈਮਿਲੀ ਦੀ ਤਰ੍ਹਾਂ ਆਪਾਂ ਮਨਾ ਰਹੇ ਹਾਂ। ਧੰਨਵਾਦ ਕਰਦੀ ਹਾਂ ਬੱਬੂ ਜੀ ਦਾ, ਜਿਹੜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਹੈ, ਜਿਨ੍ਹਾਂ ਨੇ ਇੱਥੇ ਆ ਕੇ ਇਹ ਸਾਰਾ ਪ੍ਰੋਗਰਾਮ ਸੈਟਅਪ ਕੀਤਾ ਹੈ ਔਰ ਇੰਨਾ ਵੱਡਾ ਅ, ਮਤਲਬ ਪ੍ਰੋਗਰਾਮ ਨੂੰ ਇੰਨਾ ਵਧੀਆ ਰੂਪ ਦਿੱਤਾ ਹੈ, ਰਾਈਟ। ਮੈਂ ਮੇਰੇ ਨਾਲ ਅ, ਮੇਰੇ ਨਸ਼ਾ ਮੁਕਤੀ ਮੋਰਚੇ ਦੇ ਵਾਈਸ ਡਿਸਟ੍ਰਿਕਟ ਕੋਆਰਡੀਨੇਟਰ ਯੁਵਰਾਜ ਜੀ ਵੀ ਨੇ, ਬਹੁਤ ਸਾਰੇ ਮੋਹਤਬਰ ਬੰਦੇ ਨੇ, ਤੇਜਿੰਦਰ uncle, each and everybody, Rajveer ji, ਸਾਰੇ ਜਾਣੇ, ਜਿੰਨੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਹੈ, ਮੇਰੇ M Cs, everybody is there. So ਅਸੀਂ ਅੱਜ ਸਾਰੇ ਜਾਣੇ ਇੱਕ ਫੈਮਲੀਜ਼ ਦੇ ਵਾਂਗੂ ਅਹ, ਜਿਹੜਾ ਇਹ ਤਿਉਹਾਰ ਹੈ ਆਪਾਂ ਇੱਥੇ ਆ ਮਨਾ ਰਹੇ ਹਾਂ ਔਰ ਅ, ਦੁਸ਼ਹਿਰੇ ਦਾ ਜਿਹੜਾ ਤਿਉਹਾਰ ਹੈ ਉਹ ਰਿਪਰੈਜ਼ੈਂਟ ਆਪਣੇ ਆਪ ਦੇ ਵਿੱਚ ਕਰਦਾ ਹੈ। ਤਿਉਹਾਰ ਦਾ ਮਹੱਤਵ ਕੀ ਹੈ ਮਨਾਉਣ ਦਾ? ਇਹ ਨਹੀਂ ਵੀ ਸਾਲ ਦੇ ਵਿੱਚ ਇੱਕ ਦਿਨ ਅਸੀਂ ਮਨਾ ਲੈਣਾ ਹੈ ਤੇ ਬਸ ਅਸੀਂ ਰਾਵਣ ਨੂੰ ਅ, ਅ, ਸਾੜ ਦੇਣਾ ਹੈ, ਬਟ ਰਾਵਣ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਹਰ ਰੋਜ਼ ਸਾਨੂੰ ਖਤਮ ਕਰਨਾ ਚਾਹੀਦਾ ਹੈ ਔਰ ਉਹ ਰਾਵਣ ਦਾ ਅ, ਖਤਮ ਕਰਨ ਦਾ ਮਤਲਬ ਹੈ ਕਿ ਆਪਣੀ ਜ਼ਿੰਦਗੀ ਚੋਂ ਹੰਕਾਰ ਖਤਮ ਕਰਨਾ ਚਾਹੀਦਾ, ਨੈਗੇਟਿਵਿਟੀ ਔਰ ਗਲਤ ਗੱਲਾਂ ਜਿਹੜੀਆਂ ਨੇ ਆਪਾਂ ਨੂੰ ਆਪਣੀ ਜ਼ਿੰਦਗੀ ਚੋਂ ਖਤਮ ਕਰਨੀਆਂ ਚਾਹੀਦੀਆਂ ਆ, ਤਾਂ ਦੀ ਉਹ ਇੱਕ ਸਾਲ ਬਾਅਦ ਜਿਹੜਾ ਆਪਾਂ ਰਾਵਣ ਨੂੰ ਸਾੜਦੇ ਹਾਂ, ਉਹਦਾ ਜਿਹੜਾ ਮਹੱਤਵ ਹੈ ਜਾਂ ਉਹਦੀ ਜਿਹੜੀ ਸਿੱਖਿਆ ਹੈ ਉਸ ਤਿਉਹਾਰ ਦੀ, ਉਹ ਅਮਲੀ ਰੂਪ ਦੇ ਵਿੱਚ ਆਪਾਂ ਹਰ ਇੱਕ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਅਪਣਾਈਏ, ਤਾਂ ਦੀ ਉਸ ਤਿਉਹਾਰ ਨੂੰ ਮਨਾਉਣ ਦਾ ਵੀ ਸਾਡਾ ਮਹੱਤਵ ਹੈ।
ਜਿਸ ਤਰ੍ਹਾਂ ਅੱਜ ਰਾਵਣ ਦੇ ਨਾਲ ਮੇਘ ਰਾ- ਮੇਘਨਾਥ ਤੇ ਕੁੰਭਕਰਨ ਦੇ ਵੀ ਪੁਤਲੇ ਸਾੜੇ ਜਾ ਰਹੇ ਨੇ, ਇਹ ਲੋਕਾਂ ਨੂੰ ਇਹਦਾ ਸੰਦੇਸ਼ ਕੀ ਜਾਂਦਾ ਹੈ?
ਵੇਖੋ ਜੀ, ਜਿਹੜੇ ਵੀ ਇਨਸਾਨ ਜਿਹੜੇ ਵੀ ਗਲਤ ਇਨਸਾਨ ਦਾ ਸਾਥ ਵੀ ਦਿੰਦੇ ਆ ਕਿਸੇ ਵੀ ਰੂਪ ਦੇ ਵਿੱਚ, ਉਹ ਪਾਪ ਕਰਨ ਵਾਲਾ ਜਿਹੜਾ ਬੰਦਾ ਹੈ, ਪਾਪ ਕਰਨ ਵਾਲੇ ਦੇ ਨਾਲ ਜਿਹੜੇ ਭਾਗੀਦਾਰ ਹੁੰਦੇ ਆ, ਉਹ ਵੀ ਉਨੇ ਹੀ ਜ਼ਿੰਮੇਦਾਰ ਹੁੰਦੇ ਆ। ਇਸ ਕਰਕੇ ਇਹਦਾ ਇਹੀ ਮਤਲਬ ਹੈ ਜਿਹੜਾ ਸਾਹਮਣੇ ਤੁਹਾਡੇ ਸਾਹਮਣੇ ਹੈ। ਤੇ ਸੋ ਮੈਂ ਇਹੀ ਦੁਬਾਰਾ ਕਹਿਣਾ ਚਾਹੁੰਦੀ ਹਾਂ ਵੀ ਇਹ ਪੂਰੇ ਸਾਲ ਦੇ ਵਿੱਚ ਇੱਕੋ ਦਿਨ ਰਾਵਣ ਨੂੰ ਸਾੜਨ ਦਾ ਮਤਲਬ ਇਹ ਨਹੀਂ ਹੈ ਵੀ ਆਪਾਂ ਉਸੇ ਦਿਨ ਉਸ ਤਿਉਹਾਰ ਨੂੰ ਇੰਜੋਏ ਕਰੀਏ, ਪਟਾਕੇ ਇੰਜੋਏ ਕਰੀਏ ਤੇ ਆਪਾਂ ਖਤਮ ਕਰ ਦਈਏ। ਨਹੀਂ, ਉਹਨੂੰ ਆਪਾਂ ਨੂੰ ਆਪਣੀ ਅਮਲੀ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਉਸ ਤਿਉਹਾਰ ਦੀ ਮਹੱਤਵਤਾ ਨੂੰ ਸਮਝਣਾ ਚਾਹੀਦਾ ਤੇ ਅਪਣਾਉਣਾ ਚਾਹੀਦਾ।
ਅੱਜ ਦੀ ਨੌਜਵਾਨ ਜਿਹੜੀ ਪੀੜ੍ਹੀ ਹੈ ਬੁਰਾਈਆਂ ਵੱਲ ਵੱਧਦੀ ਜਾ ਰਹੀ, ਜਦਕਿ ਆਮ ਸਰਕਾਰ ਨੇ ਬੀੜਾ ਵੀ ਚੁੱਕਿਆ ਨਸ਼ਾ ਦੇ ਵਿਰੁੱਧ ਜਿਹੜਾ, ਤਾਂ ਉਹਦੇ ਬਾਰੇ ਤੁਸੀਂ ਅੱਜ ਬੱਚਿਆਂ ਨੂੰ, ਨੌਜਵਾਨਾਂ ਨੂੰ, ਸਮਾਜ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਵੇਖੋ, ਜਿੰਨਾ ਹੋ ਸਕਦਾ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਜ਼ਿੰਦਗੀ ਦੇ ਵਿੱਚ ਕੁਝ ਬਣਨਾ ਚਾਹੀਦਾ ਹੈ। ਪੰਜਾਬ ਇੱਕ ਇਹੋ ਜਿਹੀ ਸਟੇਟ ਹੈ ਜਿੱਥੇ ਸਾਡੇ ਬੱਚੇ ਜਿਹੜੇ ਹੈ ਫੌਜ ਦੇ ਵਿੱਚ ਜਾਂਦੇ ਸੀਗੇ, ਪੁਲਿਸ 'ਚ ਜਾਂਦੇ ਸੀਗੇ, ਆਈਪੀਐਸ ਆਫੀਸਰ ਬਣਨ ਦੀ ਗੱਲ ਕਰਦੇ ਸੀਗੇ। ਮੈਂ ਚਾਹੁੰਦੀ ਹਾਂ ਇਹ ਛੋਟੇ ਬੱਚੇ ਜਿੰਨੇ ਹੈ, ਇਹਨਾਂ ਦੀਆਂ ਵੱਧ ਤੋਂ ਵੱਧ ਫਿਜ਼ੀਕਲ ਐਕਟੀਵਿਟੀਜ਼ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਗੇਮਸ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਹੈ। ਜਿਵੇਂ ਕਿ ਸਰਕਾਰ ਨੇ ਮੁਹਿੰਮ ਚੁੱਕੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਅਸੀਂ ਕੰਮ ਕਰ ਹੀ ਰਹੇ ਹਾਂ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਪਿੰਡਾਂ 'ਚ ਵੀਡੀਸੀ ਪ੍ਰੋਗਰਾਮ ਵੀ ਚੱਲ ਰਿਹਾ ਹੈ ਤਾਂ ਕਿ ਆਪਾਂ ਹੋਰ ਵਧੀਆ ਤਰੀਕੇ ਦੇ ਨਾਲ ਇਹਨੂੰ ਇੱਥੇ ਪਕੜ ਪਾ ਸਕੀਏ। ਮੈਂ ਨਹੀਂ ਕਹਿ ਸਕਦੀ ਵੀ ਅੱਜ ਹੀ ਸਾਰੀ ਚੀਜ਼ ਖਤਮ ਹੋ ਜੂਗੀ। ਜਿਵੇਂ ਸਾਨੂੰ ਲੋੜ ਪੈਂਦੀ ਹੈ ਰਾਵਣ ਨੂੰ ਹਰ ਸਾਲ ਸਾੜਨ ਦੀ, ਨੈਗੇਟਿਵਿਟੀ ਨੂੰ ਖਤਮ ਕਰਨ ਦੀ, ਹੰਕਾਰ ਨੂੰ, ਉਸੇ ਤਰੀਕੇ ਦੇ ਨਾਲ ਹਰ ਆਪਾਂ ਨੂੰ ਹਰ ਇੱਕ ਦਿਨ ਇਹ ਜਿਹੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਖਤਮ ਕਰਨ ਦੀ ਲੋੜ ਹੈ ਆਪਣੀ ਜ਼ਿੰਦਗੀ ਦੇ ਵਿੱਚੋਂ। Thank you.
ਹਾਂਜੀ ਜੁਗਰਾਜ ਸਿੰਘ ਜੀ, ਅੱਜ ਰਾਜਾ ਸਾਂਸੀ ਸਬ ਤਹਿਸੀਲ ਚ ਮੈਦਾਨ ਦੇ ਵਿੱਚ ਦੁਸਹਿਰਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ, ਇਸ ਬਾਰੇ ਤੁਸੀਂ ਕਿਵੇਂ ਵੇਖਦੇ ਹੋ?
ਵੇਖੋ ਜੀ, ਅ, ਸਭ ਤੋਂ ਵਧੀਆ ਇੱਕ ਤੇ ਜਿਹੜੀ ਨੌਜਵਾਨ ਪੀੜ੍ਹੀ ਆ, ਜਿਵੇਂ ਹੁਣ ਨੌਜਵਾਨ ਮੁੰਡਾ ਪ੍ਰਧਾਨ ਬਣਿਆ ਰਾਜਾ ਸਾਂਸੀ ਦਾ, ਨੌਜਵਾਨ ਪੀੜ੍ਹੀ ਆ ਇੱਕ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣਾ, ਇਹ ਬਹੁਤ ਵੱਡੀ ਗੱਲ ਹੁੰਦੀ ਆ ਤੇ ਝੂਠ ਤੇ ਸੱਚ ਦੀ ਜਿੱਤ ਦਾ ਪ੍ਰਤੀਕ ਆ ਅੱਜ ਦਾ ਜਿਹੜਾ ਤਿਉਹਾਰ ਆ। ਸੋ ਬੰਦਾ ਉਹ ਕਿਸੇ ਨੇ ਕਿਹਾ ਧਰਤੀ ਨੂੰ ਕਿ ਧਰਤੀ ਕੀ ਖਾਂਦੀ ਆ, ਧਰਤੀ ਨੇ ਕਿਹਾ ਕਿ ਮੈਂ ਹੰਕਾਰ ਖਾਂਦੀ ਆ। ਜਿਹੜਾ ਵੀ ਬੰਦਾ ਹੰਕਾਰ ਚ ਆਇਆ, ਚਾਹੇ ਉਹ ਕਿੱਡਾ ਵੀ ਬਲੀ ਸੀਗਾ, ਵਿਦਵਾਨ ਸੀਗਾ, ਉਸ ਨੂੰ ਇਸ ਧਰਤੀ ਦੇ ਵਿੱਚ ਹੀ ਸਮਾਉਣਾ ਪਿਆ। ਸੋ ਇਸ ਕਰਕੇ ਇਹ ਰਾਵਣ ਦਾ ਜੋ ਵੀ ਅੱਜ ਦਹਿਨ ਕਰਨ ਲੱਗੇ ਨੇ ਤੇ ਬਹੁਤ ਵਧੀਆ ਉਪਰਾਲਾ, ਇੱਕ ਤੇ ਸਾਰੇ ਵਰਗਾਂ ਨੂੰ ਕ- ਨਾਲ ਲੈ ਕੇ ਚੱਲਣ ਦਾ ਸੁਨੇਹਾ ਜਾਂਦਾ ਵਾ ਸਾਰੇ ਆਪਣਾ ਨ- ਨਗਰ ਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ।
ਸੁਰਜੀਤ ਸਿੰਘ ਜੀ, ਸੁਖਦੀਪ ਸਿੰਘ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਅ, ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਜੀ ਨਾਲ ਦੁਸਹਿਰਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ ਹੈ, ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਨੇ ਬੱਬੂ ਜੀ, ਅਰਵਿੰਦਰ ਸਿੰਘ ਬੱਬੂ ਜੀ, ਉਹਨਾਂ ਦੀ ਦੇਖ ਰੇਖ ਵਿੱਚ ਮਨਾਇਆ ਜਾ ਰਿਹਾ ਹੈ। ਇਸ ਬਾਰੇ ਤੁਸੀਂ ਕੀ ਜਿਵੇਂ ਵੇਖ ਰਹੇ ਹੋ ਦ੍ਰਿਸ਼, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਦੂਸਰਾ ਸਾਰੇ ਹਲਕਾ ਰਾਜਾ ਸਾਂਸੀ ਦੇ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਬਹੁਤ-ਬਹੁਤ ਵਧਾਈਆਂ। ਸੋ ਬੜੀ ਵਧੀਆ ਗੱਲ ਹੈ, ਪਿਛਲੇ ਚਾਰ ਕੁ ਸਾਲ ਤੋਂ ਇਹ ਚੀਜ਼ ਇੱਥੇ ਰੁਕੀ ਹੋਈ ਸੀ, ਕਿਸੇ ਨੇ ਮਨਾਉਣ ਦੀ, ਦੁਸ਼ਹਿਰਾ ਮਨਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਬੜਾ ਵਧੀਆ ਉਪਰਾਲਾ ਸਾਡੇ ਨਗਰ ਪੰਚਾਇਤ ਰਾਜਾ ਸਾਂਸੀ ਦੇ ਪ੍ਰਧਾਨ ਅਰਵਿੰਦਰ ਸਿੰਘ ਬੱਬੂ ਸ਼ਾਹ ਜੀ ਨੇ ਕੀਤਾ, ਵਿਸਾਲ ਸ਼ੇਠ ਜੀ ਨੇ ਕੀਤਾ। ਇਹਨਾਂ ਦੇ ਸਹਿਯੋਗ ਸਦਕਾ ਵੱਡੀ ਪੱਧਰ ਤੇ ਅੱਜ ਇੱਥੇ ਦੁਸ਼ਹਿਰਾ ਰਾਜਾ ਸਾਂਸੀ ਦੇ ਵਿੱਚ ਮਨਾਇਆ ਜਾ ਰਿਹਾ। ਸੋ ਇਹਨਾਂ ਦੇ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਵਧੀਆ ਉਪਰਾਲਾ ਕੀਤਾ ਆ, ਕਿਉਂਕਿ ਇਸ ਚੀਜ਼ ਨੂੰ ਵੇਖਣ ਵਾਸਤੇ ਤੁਸੀਂ ਦੇਖ ਸਕਦੇ ਕਿੰਨਾ ਭਾਰੀ ਇਕੱਠ ਹੋਇਆ ਅੱਜ ਇੱਥੇ ਰਾਜਾ ਸਾਂਸੀ ਵਾਸੀਆਂ ਦਾ। ਸੋ ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ ਦੁਸ਼ਹਿਰਾ, ਜੋ ਸਾਰੇ ਭਾਰਤ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਮਨਾਇਆ ਜਾਂਦਾ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਡਾ ਫਰਜ਼ ਆ, ਮੁੱਢਲਾ ਫਰਜ਼ ਆ ਕਿ ਅਸੀਂ ਜਾਤੀ ਭੇਦਭਾਵ ਤੋਂ ਉੱਪਰ ਉੱਠ ਕੇ ਹਰ ਧਰਮ ਦਾ ਸਤਿਕਾਰ ਕਰੀਏ ਤੇ ਸਾਰੇ ਹੀ ਰਲ ਮਿਲ ਕੇ ਜਿੰਨੇ ਵੀ ਤਿਉਹਾਰ ਨੇ ਸਾਂਝੇ ਪੱਧਰ ਤੇ ਉਹ ਤਿਉਹਾਰ ਮਨਾਈਏ। ਸੋ ਸਾਡਾ ਇਹ ਵਿਸ਼ੇਸ਼ ਉਪਰਾਲਾ ਆ ਛੋਟਾ ਜਿਹਾ ਜਿਹੜਾ ਅਰਵਿੰਦਰ ਜੀ ਨੇ ਕੀਤਾ ਹੈ, ਸੋ ਬਹੁਤ ਵਧੀਆ ਗੱਲ ਆ। ਸੋ ਅਸੀਂ ਅੱਗੇ ਤੋਂ ਵੀ ਇਹੀ ਕਹਿੰਦੇ ਆ ਕਿ ਗਾਂਹ ਆਉਣ ਵਾਲੇ ਤਿਉਹਾਰ ਵੀ ਆਪਾਂ ਸਾਰੇ ਰਲ ਮਿਲ ਕੇ ਜਾਤੀਵਾਦੀ ਤੋਂ ਉੱਪਰ ਉੱਠ ਕੇ, ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਸਾਂਝੇ ਇੱਕ ਪਲੇਟਫਾਰਮ ਤੇ ਇਕੱਤਰ ਹੋ ਕੇ ਸਾਰੇ ਤਿਉਹਾਰ ਮਨਾਈਏ। ਸੋ।
ਇਹ ਗੱਲ ਦਾ ਮੈਂ ਬੜੀ ਅੱਜ ਖੁਸ਼ੀ ਮਹਿਸੂਸ ਕਰਦਾ ਕਿ ਇਹਨਾਂ ਨੇ ਵਧੀਆ ਉਪਰਾਲਾ ਕੀਤਾ।
ਜਿਵੇਂ ਕਿ ਅੱਜ ਬੁਰਾਈ ਦਾ ਡਟ ਕੇ ਵਿਰੋਧ ਕਰਨ ਲਈ ਜਿਵੇਂ ਰਾਮ ਜੀ ਨੇ ਇਹਨਾਂ ਦਾ ਵੱਧ ਕੀਤਾ ਸੀਗਾ, ਬੁਰਾਈ ਕਰਕੇ ਕੀਤਾ, ਨੇਕੀ ਉੱਤੇ ਜਦ ਬਦੀ ਉੱਤੇ ਨੇਕੀ ਦੀ ਜਿੱਤ ਹੋਈ ਸੀਗੀ, ਤੁਸੀਂ ਬੁਰਾਈ ਦਾ ਵੀ ਡਟ ਕੇ ਮੁਕਾਬਲਾ ਕਰਨ ਲਈ ਕੀ ਨੌਜਵਾਨਾਂ ਨੂੰ ਜਿਹੜਾ ਉਦੇਸ਼ ਦਿੰਦੇ?
ਅਸੀਂ ਵੇਖੋ ਜੀ, ਜਦੋਂ ਜਦੋਂ ਵੀ ਕੋਈ ਹੰਕਾਰ 'ਚ ਇਨਸਾਨ ਆਇਆ, ਬੁਰਾਈ ਵਧੀ ਆ, ਤਾਂ ਉਹਦਾ ਅੰਤ ਹੋਣਾ ਸੁਭਾਵਿਕ ਹੀ ਹੈ। ਉਹਨੂੰ ਖਤਮ ਕਰਨ ਲਈ ਵੀ ਦੁਨੀਆ ਤੇ ਅਵਤਾਰ ਪੈਦਾ ਹੋਏ ਨੇ, ਸਮੇਂ-ਸਮੇਂ ਦੇ ਅਵਤਾਰ ਰਾਮ ਜੀ ਆਏ, ਸੋ ਉਹਨਾਂ ਨੇ ਇਸ ਬੁਰਾਈ ਦਾ ਅੰਤ ਕੀਤਾ। ਸੋ ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦੇਣਾ ਚਾਹਾਂਗਾ ਕਿ ਆਓ ਆਪਾਂ ਵੀ ਰਲ ਮਿਲ ਕੇ ਜਿੰਨਾ ਕੁ ਸਹਿਯੋਗ ਕਰ ਸਕਦੇ ਹਾਂ ਸਾਰੇ ਆਪਣੇ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ, ਨਸ਼ਿਆਂ ਤੋਂ ਬਚਾਉਣ ਵਾਸਤੇ ਵਧੀਆ ਉਪਰਾਲੇ ਕਰਿਆ ਕਰੀਏ ਤੇ ਇਹੋ ਜਿਹੇ ਪ੍ਰੋਗਰਾਮ ਜਾਂ ਖੇਡਾਂ ਪ੍ਰਤੀ ਜੋ ਵੀ ਪ੍ਰੋਗਰਾਮ ਨੇ ਉਹ ਲਿਖਿਆ ਕਰੀਏ। ਸੋ ਤੁਹਾਡਾ ਵੀ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ।